ਇਹ ਜਿੰਨੇ ਜਰਨੈਲ ਆਏ ਸੀ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਭਲੀ ਭਾਂਤ ਵਾਕਫ ਸੀਗੇ। ਮਹਾਰਾਜ ਦੀ ਤੀਰ ਅੰਦਾਜ਼ੀ ਦਾ ਇਹਨਾਂ ਨੂੰ ਪੂਰਾ ਭੇਦ ਸੀਗਾ। ਜਦੋਂ ਨਵਾਂ ਨਵਾਂ ਘੇਰਾ ਪਾਇਆ ਨਾ ਇਹਨਾਂ ਨੇ ਆਣ ਕੇ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ, ਭਾਈ ਸੰਤੋਖ ਸਿੰਘ ਹੁਣਾਂ ਨੇ ਬੜੇ ਕਮਾਲ ਦੇ ਪ੍ਰਸੰਗ ਲਿਖੇ ਉੱਥੇ। ਜਿਹੋ ਜੀ ਬਹਾਦਰੀ, ਜਿਹੋ ਜਿਹੇ ਸੂਰਮਗਤੀ ਉੱਥੇ ਯੋਧਿਆਂ ਨੇ ਦਿਖਾਈ, ਉਹਦੇ ਪ੍ਰਸੰਗ ਭਾਈ ਸੰਤੋਖ ਸਿੰਘ ਹੁਣਾਂ ਤੋਂ ਬਗੈਰ ਤੁਹਾਨੂੰ ਕਿਤੇ ਵੀ ਨਹੀਂ ਮਿਲਣੇ। ਜਦੋਂ ਜ਼ਬਰਦਸਤ ਖਾਨ ਆਣ ਕੇ ਘੇਰਾ ਪਾ ਲੈਂਦਾ ਨਾ ਅਨੰਦਪੁਰ ਸਾਹਿਬ ਨੂੰ, ਤੇ ਹਜੇ ਢਾਈ ਕੋਹ ਪਿੱਛੇ ਬੈਠਾ ਚੌਪੜ ਖੇਡਣ ਡਿਆ ਹੁੰਦਾ ਸਿੰਬਲ ਰੁੱਖ ਦੇ ਥੱਲੇ। ਜਦੋਂ ਚੌਪੜ ਖੇਡਦਾ ਨਾ ਸਿੰਬਲ ਰੁੱਖ ਦੇ ਥੱਲੇ ਘੇਰਾ ਪਾ ਕੇ, ਤੇ ਨਾਲ ਇਹਦੇ ਭੀਮ ਚੰਦ ਵਰਗੇ ਰਾਜੇ ਸਾਰੇ ਬੈਠੇ ਹੁੰਦੇ ਆ, ਤੇ ਬੜਾ ਹੰਕਾਰ ਆ ਤੇ ਮਨ ਦੇ ਵਿੱਚ ਐ ਸੋਚੀ ਬੈਠਾ ਵੀ ਹੁਣੇ ਗਏ ਤੇ ਹੁਣੇ ਫੜ ਕੇ ਲੈ ਆਂਦਾ। ਜਿੱਦਾਂ ਇੰਦਰਾ ਦੇ ਮਨ ਦੇ ਵਿੱਚ ਨਹੀਂ ਹੰਕਾਰ ਚੜਿਆ ਸੀਗਾ ਵੀ ਹੁਣੇ ਹੁਣੇ ਫੌਜ ਭੇਜਣੀ ਆ। ਬਰਾੜ ਵਰਗੇ ਕਹਿੰਦੇ ਸੀਗੇ ਵੀ ਬਸ ਦੋ ਚਾਰ ਘੰਟੇ ਦੇ ਵਿੱਚ ਵਾਪਸ ਆ ਜਾਣਾ, ਅਸੀਂ ਤਾਂ ਐ ਭਿੰਡਰਾਂ ਵਾਲੇ ਨੂੰ ਫੜ ਕੇ ਲੈ ਆਉਣਾ। ਇਦਾਂ ਹੀ ਜ਼ਬਰਦਸਤ ਖਾਨ ਹੋਣਾਂ ਨੇ ਸੋਚਿਆ ਸੀਗਾ ਵੀ ਅਸੀਂ ਤਾਂ ਖਰਿਆ ਐਂ ਹੀ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜ ਕੇ ਲੈ ਆਉਣਾ। ਤੇ ਚੌਪੜ ਖੇਡੀ ਜਾਵੇ ਥੱਲੇ ਉੱਥੇ ਸਿੰਬਲ ਰੁੱਖ ਦੇ ਥੱਲੇ ਬੈਠਾ। ਉਧਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਇਲਾਹੀ ਕੋਈ ਗੱਲ ਸੁੱਝੀ ਮਹਾਰਾਜ ਨੂੰ। ਮਹਾਰਾਜ ਨੇ ਤੀਰ ਫੜਿਆ, ਚਾਂਪ ਤੇ ਚਾੜਿਆ। ਮਹਾਰਾਜ ਨੇ ਖਿੱਚ ਕੇ ਜਦੋਂ ਪਿੱਛੇ ਕੰਨ ਤੱਕ ਤੀਰ ਛੱਡਿਆ ਨਾ, ਉਹ ਢਾਈ ਕੋਹ ਤੱਕ ਸ਼ੂਕ ਦਾ ਤੀਰ ਛਨਾਟੇ ਮਾਰਦਾ ਹੋਇਆ ਜਦੋਂ ਆਣ ਕੇ ਜ਼ਬਰਦਸਤ ਖਾਨ ਦੇ ਪਲੰਗ ਦੇ ਪਾਵੇ ਤੇ ਵੱਜਦਾ ਨਾ, ਤੇ ਪਲੰਗ ਦੀਆਂ ਪਲੰਗ ਦੀਆਂ ਫੱਟੀਆਂ ਖਿੱਲਰ ਜਾਂਦੀਆਂ ਸਾਰੀਆਂ ਤੇ ਘਬਰਾ ਜਾਂਦੇ, ਪਿੱਛੇ ਹੋ ਜਾਂਦੇ ਸਾਰੇ। ਤੇ ਭੀਮ ਚੰਦ ਉੱਥੇ ਜਦੋਂ ਜਾ ਕੇ ਤੀਰ ਦੇਖਦਾ ਨਾ, ਗੱਡਿਆ ਹੁੰਦਾ ਤੀਰ ਥੱਲੇ। ਮਹਾਰਾਜ ਦੇ ਤੀਰ ਕੋਈ ਐ ਥੋੜੀ ਤੀਰ ਸੀਗੇ ਜਿਹੜੇ ਆਪਾਂ ਤੀਰ ਹੁਣ ਚੁੱਕੀ ਫਿਰਦੇ ਹੱਥਾਂ 'ਚ। ਉਸ ਤੀਰ ਦਾ ਜਿਹੜਾ ਤੀਰ ਮੁਖੀ ਸੀਗੀ, ਉਹਦਾ ਐਡਾ ਮੋਟਾ, ਜਿੱਦਾਂ ਮਤਲਬ ਬੁੱਕ ਹੁੰਦਾ ਨਾ, ਐਡਾ ਮੋਟਾ ਉਹਦਾ ਅੱਗਾ ਅੱਗਿਓਂ ਉਹਦਾ ਤੀਰ ਦੀ ਮੁਖੀ ਸੀਗੀ। ਐਡੀ ਪਾਈਪ ਲੱਗੀ ਹੁੰਦੀ ਸੀਗੀ ਵੀ ਜਿਵੇਂ ਕੋਈ ਬਰਛਾ ਹੁੰਦਾ ਆ। ਸੋਨਾ ਲੱਗਾ ਸੀਗਾ ਮਹਾਰਾਜ ਦੇ ਤੀਰ ਦੇ ਪਿਛਲੇ ਪਾਸੇ। ਭੀਮ ਚੰਦ ਨੇ ਉਹ ਤੀਰ ਪਛਾਣ ਲਿਆ, ਕਹਿੰਦਾ ਇਹ ਤਾਂ ਮਹਾਰਾਜ ਦਾ ਤੀਰ ਆ। ਜ਼ਬਰਦਸਤ ਖਾਨ ਉਸ ਤੀਰ ਵੱਲ ਵੇਖ ਕੇ ਘਬਰਾ ਗਿਆ, ਕਹਿੰਦਾ ਇਹ ਇਹ ਕੋਈ ਬੰਦੇ ਦਾ ਤੀਰ ਤਾਂ ਨਹੀਂ ਚਲਾਇਆ ਲੱਗਦਾ। ਡਰ ਗਿਆ ਨਾ, ਕਹਿੰਦਾ ਇਹ ਤਾਂ ਕੋਈ ਦੈਵੀ ਸ਼ਕਤੀ ਲੱਗਦੀ ਆ, ਕੋਈ ਦੈਵੀ ਸ਼ਕਤੀ ਹੋਣੀ ਹੈ, ਐਡਾ ਤਕੜਾ ਤੀਰ। ਉਹ ਕਹਿੰਦਾ ਨਹੀਂ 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 ਨਹੀਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਆ। ਉਹ ਉਹ ਭੀਮ ਚੰਦ ਇਹਨੂੰ ਹੱਲਾਸ਼ੇਰੀਆਂ ਦਿੰਦਾ ਆ, ਕਿਤੇ ਇਹ ਨਾ ਹੋਵੇ ਡਰ ਕੇ ਚਲਾ ਜਾਵੇ। ਇਹ ਚਾਹੁੰਦਾ ਆ ਵੀ ਇਹਨਾਂ ਦੀ ਲੜਾਈ ਹੋਵੇ ਭੀਮ ਚੰਦ। ਇਹ ਫਿਰ ਉੱਥੇ ਜਦੋਂ ਜਦੋਂ ਇਹ ਹਜੇ ਮਨ ਦੇ ਵਿੱਚ ਗੱਲਾਂ ਕਰ ਹੀ ਰਹੇ ਨਾ, ਕਰੀ ਜਾਂਦੇ ਹਜੇ ਗੱਲਾਂ, ਇਹ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫੁਰਨਿਆਂ ਦੇ ਵਿੱਚ ਚਲੀ ਗਈ। ਮਹਾਰਾਜ ਨੇ ਇੱਕ ਚਿੱਠੀ ਲਿਖੀ। ਉਸ ਚਿੱਠੀ ਦੇ ਵਿੱਚ ਇਹਨਾਂ ਦੇ ਫੁਰਨਿਆਂ ਦੇ ਜਿਹੜੇ ਜਿਹੜੇ ਮਨਾਂ ਦੇ ਵਿੱਚ ਸਵਾਲ ਉੱਠੇ, ਉਹਨਾਂ ਦੇ ਜਵਾਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਿੱਠੀ ਦੇ ਵਿੱਚ ਲਿਖ ਕੇ ਉਹਨੂੰ ਤੀਰ ਦੇ ਨਾਲ ਬੰਨ੍ਹ ਕੇ ਦੂਜਾ ਤੀਰ ਮਹਾਰਾਜ ਨੇ ਫਿਰ ਚਾਂਪ ਤੇ ਚਾੜਿਆ ਤੇ ਮਹਾਰਾਜ ਨੇ ਦੂਜਾ ਤੀਰ ਛੱਡਿਆ। ਫਿਰ ਜਦੋਂ ਦੂਜਾ ਤੀਰ ਹਵਾ ਦੇ ਵਿੱਚ ਛੂਕਦਾ ਹੋਇਆ ਮਜ਼ਾਇਲ ਵਾਂਗੂ ਜਾ ਕੇ ਉਸ ਸਿੰਬਲ ਰੁੱਖ ਦੇ ਵਿੱਚ ਵੱਜਾ ਨਾ, ਤੇ ਰਹਿੰਦੀਆਂ ਖੁੰਦੀਆਂ ਵੀ ਚੀਕਾਂ ਨਿਕਲ ਗਈਆਂ ਇਹਨਾਂ ਦੀਆਂ ਜ਼ਬਰਦਸਤ ਖਾਨ ਹੋਣਾਂ ਦੀਆਂ। ਉਹ ਲਮਕਦੀ ਹੋਈ ਚਿੱਠੀ ਜਦੋਂ ਪੜ੍ਹੀ ਨਾ, ਉਹ ਲਾਹੀ ਚਿੱਠੀ ਪੜ੍ਹੀ, ਖੋਲ੍ਹੀ, ਦੇਖਿਆ, ਉਹਦੇ ਚ ਮਹਾਰਾਜ ਲਿਖਦੇ ਆ, ਕਹਿੰਦੇ ਜ਼ਬਰਦਸਤ ਖਾਨ, ਇਹ ਇਹ ਕੋਈ ਕਰਾਮਾਤ ਨਹੀਂ, ਇਹ ਕੋਈ ਦੈਵੀ ਸ਼ਕਤੀ ਦਾ ਕਮਾਲ ਨਹੀਂ, ਇਹ ਅਭਿਆਸ ਦਾ ਕਮਾਲ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਦਾ ਅਭਿਆਸ ਬਹੁਤ ਸੀਗਾ, ਮਹਾਰਾਜ ਦੇ ਡੌਲਿਆਂ ਦੇ ਵਿੱਚ ਜਾਨ ਬਹੁਤ ਸੀਗੀ। ਪੜ੍ਹ ਕੇ ਨਾ ਘਬਰਾ ਗਏ। ਮਹਾਰਾਜ ਕਹਿੰਦੇ ਤਕੜੇ ਹੋ ਕੇ ਆਇਓ ਤੇ ਤੁਹਾਨੂੰ ਤਕੜੇ ਹੱਥ ਦਿਖਾਵਾਂਗੇ। ਤੇ ਜ਼ਬਰਦਸਤ ਖਾਨ ਵਰਗੇ ਜਿਹੜੇ ਜਿੰਨੇ ਆਪਣੇ ਆਪ ਚ ਕਹਿੰਦੇ ਕਹਾਉਂਦੇ ਮੁਸਲਮਾਨਾਂ ਦੇ ਸੂਰਮੇ ਯੋਧੇ ਸੀਗੇ, ਉਹਨਾਂ ਦੇ ਪਸੀਨੇ ਤੱਕ ਛੁਡਾਤੇ ਸੀਗੇ ਸੂਰਮਿਆਂ ਯੋਧਿਆਂ ਨੇ ਉਸ ਟਾਈਮ। ਤੇ ਇਹ ਪ੍ਰਸੰਗ ਕਿੱਥੋਂ ਸੁਣਾਓਗੇ? ਅੱਜ ਤੁਸੀਂ ਲੱਕ ਬੰਨ੍ਹ ਕੇ ਤੁਰ ਪਏ ਹੋ ਭਾਈ ਸੰਤੋਖ ਸਿੰਘ ਦੇ ਖਿਲਾਫ ਬੋਲਣ। ਸ਼ਰਮ ਕਰੋ ਥੋੜ੍ਹੀ ਬਹੁਤੀ। ਕੋਈ ਚੌਪਈ ਸਾਹਿਬ ਤੇ ਬੋਲੀ ਜਾ ਰਿਹਾ ਹੈ, ਕੋਈ ਹੇਮਕੁੰਟ ਸਾਹਿਬ ਤੇ ਬੋਲੀ ਜਾ ਰਿਹਾ ਹੈ, ਕੋਈ ਚੁਪਹਿਰਿਆਂ ਤੇ ਬੋਲੀ ਜਾ ਰਿਹਾ ਹੈ, ਕੋਈ ਬਾਬੇ ਦੀਪ ਸਿੰਘ ਜੀ ਦੇ ਸਥਾਨ ਤੋਂ ਕਿਸੇ ਨੂੰ ਤਕਲੀਫ ਆ। ਇਹ ਹੋ ਕੀ ਰਿਹਾ? ਕਿੱਥੋਂ ਸੁਣਾਓਗੇ ਆਪਣੇ ਬੱਚਿਆਂ ਨੂੰ ਚਮਕੌਰ ਸਾਹਿਬ ਦੀ ਗੜ੍ਹੀ ਦਾ ਸਾਕਾ? ਕਿੱਥੋਂ ਸੁਣਾਓਗੇ ਕਿ ਜਦੋਂ ਨਾਹਰ ਖਾਨ ਨੂੰ ਮਾਰਿਆ, ਜਦੋਂ ਗੈਰਤ ਖਾਨ ਨੂੰ ਮਾਰਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤੇ ਕਿੱਥੋਂ ਸੁਣਾਓਗੇ ਉਹ ਸਾਰਾ ਇਤਿਹਾਸ? ਬਾਬਾ ਮਹਿਤਾਬ ਸਿੰਘ ਨੂੰ ਕਿਵੇਂ ਸ਼ਹੀਦੀ ਪ੍ਰਾਪਤ ਹੋਈ? ਅਸੀਂ ਮੱਸੇ ਰੰਗੜ ਦਾ ਸਿਰ ਵੱਢਿਆ ਤਾਂ ਪੜ੍ਹਦੇ ਹਾਂ, ਪਰ ਕਦੀ ਪੜ੍ਹਿਆ ਹੈ ਕਿ ਬਾਬਾ ਮਹਿਤਾਬ ਸਿੰਘ ਹੁਣਾਂ ਦੀ ਸ਼ਹੀਦੀ ਕਿਵੇਂ ਹੋਈ? ਭਾਈ ਤਾਰੂ ਸਿੰਘ ਹੁਣੀ ਜਦੋਂ ਫੜੇ ਜਾਂਦੇ ਆ ਨਾ, ਭਾਈ ਤਾਰੂ ਸਿੰਘ ਹੁਣਾਂ ਨੂੰ ਜਦੋਂ ਲਾਹੌਰ ਦੇ ਵਿੱਚ ਲੈ ਜਾਂਦੇ ਆ ਤੇ ਜ਼ਕਰੀਆ ਖਾਨ ਭਾਈ ਤਾਰੂ ਸਿੰਘ ਹੁਣਾਂ ਨੂੰ ਜਬਰੀ ਮੁਸਲਮਾਨ ਬਣਾਉਣ ਦੀਆਂ ਕੋਸ਼ਿਸ਼ਾਂ ਕਰਦਾ ਆ, ਤੇ ਭਾਈ ਤਾਰੂ ਸਿੰਘ ਉਹਨੂੰ ਮੂੰਹ ਤੋੜਵੇਂ ਜਵਾਬ ਦਿੰਦੇ ਆ। ਜਦੋਂ ਉਹ ਸਾਰਾ ਵਾਕਾ ਜੰਗਲ ਦੇ ਵਿੱਚ ਅੱਗ ਵਾਂਗੂ ਫੈਲ ਗਿਆ ਸੀ ਸਿੱਖਾਂ ਦੇ ਵਿੱਚ ਕਿ ਭਾਈ ਮਹਿਤਾਬ ਸਿੰਘ ਹੁਣਾਂ ਨੂੰ ਜ਼ਕਰੀਆ ਖਾਨ ਦੀ ਫੌਜ ਫੜ ਕੇ ਲੈ ਗਈ ਹੈ ਲਾਹੌਰ ਦੇ ਵਿੱਚ। ਇਹ ਗੱਲ ਬਾਬਾ ਮਹਿਤਾਬ ਸਿੰਘ ਹੁਣਾਂ ਨੂੰ ਵੀ ਪਤਾ ਲੱਗੀ ਕਿ ਭਾਈ ਤਾਰੂ ਸਿੰਘ ਹੁਣਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਭਾਈ ਤਾਰੂ ਸਿੰਘ ਹੁਣਾਂ ਦਾ ਬਹੁਤ ਸਤਿਕਾਰ ਸੀਗਾ ਸਿੱਖਾਂ ਦੇ ਵਿੱਚ, ਬ੍ਰਹਮ ਗਿਆਨੀ ਮੰਨੇ ਜਾਂਦੇ ਸੀਗੇ ਭਾਈ ਤਾਰੂ ਸਿੰਘ ਜੀ, ਤੇ ਬਾਬਾ ਮਹਿਤਾਬ ਸਿੰਘ ਹੁਣਾਂ ਦਾ ਬਹੁਤ ਪਿਆਰ ਸੀਗਾ ਭਾਈ ਤਾਰੂ ਸਿੰਘ ਹੁਣਾਂ ਨਾਲ। ਤੇ ਭਾਈ ਤਾਰੂ ਸਿੰਘ ਹੁਣਾਂ ਨੂੰ ਜਦੋਂ ਗ੍ਰਿਫਤਾਰ ਕਰਕੇ ਲੈ ਗਏ, ਉਸ ਟਾਈਮ ਇਹ ਗੱਲ ਬਾਬਾ ਮਹਿਤਾਬ ਸਿੰਘ ਹੁਣਾਂ ਨੂੰ ਜਦੋਂ ਪਤਾ ਲੱਗੀ ਤੇ ਬਾਬਾ ਮਹਿਤਾਬ ਸਿੰਘ ਹੁਣਾਂ ਨੇ ਆਪ ਗ੍ਰਿਫਤਾਰੀ ਦਿੱਤੀ। ਗ੍ਰਿਫਤਾਰੀ ਦਾ ਕਾਰਨ ਭਾਈ ਤਾਰੂ ਸਿੰਘ ਹੁਣਾਂ ਦੇ ਦਰਸ਼ਨ ਸੀਗੇ। ਕਿੱਥੋਂ ਸੁਣਾਓਗੇ ਇਹ ਗਾਥਾਵਾਂ? ਭਾਈ ਮਹਿਤਾਬ ਸਿੰਘ ਹੁਣਾਂ ਨੇ ਆਪਣੀ ਗ੍ਰਿਫਤਾਰੀ ਇਸ ਕਰਕੇ ਦਿੱਤੀ ਕਿ ਅਸੀਂ ਦਰਸ਼ਨ ਕਰਨੇ ਆ ਭਾਈ ਤਾਰੂ ਸਿੰਘ ਹੁਣਾਂ ਦੇ। ਆਪ ਜਾ ਕੇ ਥਾਣੇ ਦੇ ਵਿੱਚ ਗ੍ਰਿਫਤਾਰੀ ਦਿੱਤੀ। ਗ੍ਰਿਫਤਾਰੀ ਕਰਨ ਤੋਂ ਬਾਅਦ ਜਦੋਂ ਭਾਈ ਤਾਰੂ ਸਿੰਘ ਹੁਣਾਂ ਨੂੰ ਜੇਲ੍ਹ ਦੇ ਵਿੱਚ ਮਿਲੇ ਆ ਤੇ ਉੱਥੇ ਭਾਈ ਤਾਰੂ ਸਿੰਘ ਹੁਣਾਂ ਨੇ ਪੁੱਛਿਆ ਵੀ ਤੁਸੀਂ ਇੱਥੇ ਕਿਵੇਂ ਫੜੇ ਗਏ? ਤੇ ਬਾਬਾ ਮਹਿਤਾਬ ਸਿੰਘ ਹੁਣਾਂ ਨੇ ਉੱਥੇ ਕਿਹਾ ਕਿ ਤੁਹਾਡੇ ਦਰਸ਼ਨਾਂ ਵਾਸਤੇ, ਤੁਹਾਡੇ ਦਰਸ਼ਨਾਂ ਕਰਕੇ ਆਇਆ ਮੈਂ।
ਇਹ ਸਾਖੀਆਂ, ਇਹ ਕਥਾਵਾਂ ਸੂਰਮਿਆਂ ਦੀਆਂ, ਉਹ ਉਹ ਕਹਾਣੀਆਂ, ਉਹ ਯੋਧਿਆਂ ਦੀਆਂ ਗਥਾਵਾਂ ਕਿੱਥੋਂ ਸੁਣਾਓਗੇ ਤੁਸੀਂ ਜੇ ਆਪਣੇ ਗ੍ਰੰਥਾਂ ਨੂੰ ਹੀ ਤੁਸੀਂ ਲੱਗ ਪਏ ਛੇਕਣ ਤਾਂ, ਆਪਣੇ ਗ੍ਰੰਥਾਂ ਨੂੰ ਹੀ ਨਿੰਦਣ ਲੱਗ ਪਏ ਤੁਸੀਂ ਤਾਂ। ਕੌਮ ਆਪਣੇ ਗ੍ਰੰਥਾਂ ਲਈ ਕੰਧ ਬਣ ਕੇ ਖੜਦੀ ਆ, ਪਰ ਇੱਥੇ ਬੇੜਾ ਗਰਕਿਆ ਆ, ਆਪ ਆਪਣੇ ਗ੍ਰੰਥਾਂ ਦੇ ਆਪਣੇ ਗ੍ਰੰਥਾਂ ਦੇ ਖਿਲਾਫ ਬੋਲਦੇ ਆ। ਕਿਵੇਂ ਸੁਣਾਓਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਮਕੌਰ ਦੀ ਗੜੀ ਦਾ ਗੈਰਤ ਖਾਨ ਹੋਣਾ ਦਾ ਕੰਧ ਨੂੰ ਹੱਥ ਪਾਉਣਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੀਰ ਚਲਾ ਕੇ ਉਹਦੇ ਛਾਤੀ ਦੇ ਵਿੱਚ ਦੀ ਕੱਢਣਾ, ਕਿਵੇਂ ਸੁਣਾਓਗੇ? ਕਿੱਥੋਂ ਸੁਣਾਓਗੇ ਆਪਣੇ ਬੱਚਿਆਂ ਨੂੰ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਹ ਜਿਹੜੀ ਜੰਗ, ਜਿਹੜਾ ਮਹਾਂ ਯੁੱਧ ਜਿਹਨੂੰ ਕਹਿ ਸਕਦੇ ਹਾਂ, ਚੌਂ ਯੁੱਗਾਂ ਦੇ ਵਿੱਚ, ਚਾਰ ਯੁੱਗਾਂ ਦੇ ਵਿੱਚ ਜਿਹੜੀਆਂ ਜੰਗਾਂ ਹੋਈਆਂ, ਉਹਨਾਂ ਜੰਗਾਂ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ dasam granth ਦੇ ਵਿੱਚ ਵੀ ਕੀਤਾ ਆ ਤੇ ਸੰਸਕ੍ਰਿਤ ਦੇ ਵਿਦਵਾਨਾਂ ਨੇ ਵੀ ਆਪਣੇ ਗ੍ਰੰਥਾਂ ਦੇ ਵਿੱਚ ਕੀਤਾ। ਜਿੱਥੇ ਤੁਸੀਂ ਪੜ੍ਹਦੇ ਹੋ ਮਹਾਭਾਰਤ ਦਾ ਯੁੱਧ, ਕਿਤੇ ਤੁਸੀਂ ਪੜ੍ਹਦੇ ਹੋ ਰਾਵਣ ਦਾ ਤੇ ਰਾਮ ਦਾ ਯੁੱਧ, ਕਿਤੇ ਤੁਸੀਂ ਪੜ੍ਹਦੇ ਹੋ ਦੁਰਗਾ ਦਾ ਤੇ ਉੱਥੇ ਮਹਿਖਾਸੁਰ ਦਾ ਯੁੱਧ, ਉੱਥੇ ਹੀ ਉਹਨਾਂ ਯੁੱਧਾਂ ਦੇ ਵਿੱਚੋਂ ਹੀ ਤੁਸੀਂ ਇਹ ਯੁੱਧ ਦੇਖੋ ਜਿਹੜਾ ਚਮਕੌਰ ਦੀ ਗੜੀ ਦਾ ਯੁੱਧ ਆ। ਦੁਨੀਆ ਦਾ ਇੱਕ ਐਸਾ ਯੁੱਧ ਜਿਸ ਯੁੱਧ ਨੇ ਦੁਨੀਆ ਹਿਲਾਤੀ ਆ, ਜਿਸ ਯੁੱਧ ਨੇ ਦੁਨੀਆ ਦੇ ਵੱਡੇ ਵੱਡੇ ਜਰਨੈਲ ਹਿਲਾਤੇ ਸੀਗੇ, ਤੇ ਉਸ ਉਸ ਯੁੱਧਾਂ ਦੀਆਂ, ਉਸ ਕਥਾਵਾਂ ਦੀਆਂ, ਉਹਨਾਂ ਮਹਾਨਤਾਵਾਂ ਦੀਆਂ, ਉਹਨਾਂ ਗ੍ਰੰਥਾਂ ਦੀਆਂ ਜਿਸ ਤਰੀਕੇ ਦੇ ਨਾਲ ਨਿੰਦਿਆ, ਖੰਡਨ ਮੰਡਨ ਕੀਤਾ ਜਾ ਰਿਹਾ ਆ, ਤੇ ਇਹ ਦਿਨ ਦੂਰ ਨਹੀਂ ਗਾ ਕਿ ਕਮਲਿਆਂ ਦਾ ਟੋਲਾ ਇਕੱਠਾ ਹੋ ਕੇ ਤੁਹਾਡੇ ਘਰਾਂ ਚੋਂ ਗ੍ਰੰਥ ਆਣ ਕੇ ਚੁੱਕੂਗਾ ਜੇ ਤੁਸੀਂ ਅੱਜ ਨਹੀਂ ਬੋਲੇ ਤਾਂ। ਨਾਹਰ ਖਾਨ ਤੇ ਗੈਰਤ ਖਾਨ ਭਲਾ ਕਿੱਡੇ ਤਕੜੇ ਜਰਨੈਲ ਸੀਗੇ। ਔਰੰਗਜ਼ੇਬ ਬਾਦਸ਼ਾਹ ਦੇ ਚੋਟੀ ਦੇ ਜਰਨੈਲਾਂ ਨੂੰ ਇਸ ਕੰਮ ਵਾਸਤੇ ਲਾਇਆ ਸੀ ਉਹਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹਨੂੰ ਪਤਾ ਸੀਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਜਿਹੜੇ ਯੋਧੇ ਸੂਰਮੇ ਨੇ ਉਹ ਕੋਈ ਆਮ ਯੋਧੇ ਨਹੀਂਗੇ। ਇਹ ਗੱਲ ਜ਼ਬਰਦਸਤ ਖਾਨ ਹੁਣੀ ਭੁੱਲੇ ਨਹੀਂ ਸੀਗੇ ਕਿਤੇ। ਜ਼ਫਰਨਾਮੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਦੇ ਆ ਪ੍ਰਸੰਗ ਨਾਹਰ ਖਾਨ ਦਾ। ਨਾਹਰ ਖਾਨ ਬਾਰੇ ਮਹਾਰਾਜ ਔਰੰਗੇ ਨੂੰ ਦੱਸਦੇ ਆ ਜ਼ਫਰਨਾਮੇ ਦੇ ਵਿੱਚ, ਚੂ ਦੀਦਮ ਕੇ ਨਾਹਰ ਬੇਆਮਦ ਬਯੰਗ। ਚੂ ਹੁੰਦਾ ਵੀ ਜਦੋਂ, ਦੀਦਾਰ ਹੁੰਦਾ, ਦੀਦਮ ਹੁੰਦਾ ਦੀਦਾਰ, ਦੀਦਾਰ ਦੇਖਣਾ। ਚੂ ਦੀਦਮ ਜਦੋਂ ਮੈਂ ਦੇਖਿਆ ਨਾ ਨਾਹਰ, ਚੂ ਦੀਦਮ ਕੇ ਨਾਹਰ, ਕਿ ਜਦੋਂ ਮੈਂ ਦੇਖਿਆ ਨਾ ਨਾਹਰ ਖਾਨ ਆ ਰਿਹਾ ਤੇਰਾ। ਚੂ ਦੀਦਮ ਕੇ ਨਾਹਰ ਬੇਆਮਦ ਬਯੰਗ, ਕਹਿੰਦੇ ਫਿਰ ਫਿਰ ਬਿਆਮਦ, ਉਹ ਬਿਆਮਦ ਹੁੰਦਾ ਆਉਣਾ, ਬਯੰਗ ਹੁੰਦਾ ਵੀ ਲੜਨ ਵਾਸਤੇ। ਜਦੋਂ ਤੇਰਾ ਸਿੱਪੇ ਸਲਾਰ ਨਾਹਰ ਖਾਨ ਜਦੋਂ ਮੇਰੇ ਤੇ ਚੜ੍ਹਾਈ ਕਰਨ ਵਾਸਤੇ, ਲੜਾਈ ਕਰਨ ਵਾਸਤੇ ਚੜ੍ਹਿਆ ਨਾ, ਕਹਿੰਦੇ ਉਸ ਟਾਈਮ ਮਹਾਰਾਜ ਕਹਿੰਦੇ ਫਿਰ ਅਸੀਂ ਇੱਕ ਤੀਰ ਚਖਾਇਆ ਉਹਨੂੰ। ਜ਼ਫਰਨਾਮੇ 'ਚ ਲਿਖਿਆ ਸਾਰਾ ਕੁਝ।
ਚਸ਼ੀਦੇ ਯਕੇ ਤੀਰ ਮਨ ਬੇਦਰੰਗ। ਕਹਿੰਦੇ ਚਸ਼ੀਦੇ ਯਕੇ, ਚਸ਼ੀਦੇ ਹੁੰਦਾ ਵੀ ਚਖਾਇਆ, ਮਤਲਬ ਚਖਾਇਆ, ਕੋਈ ਚੀਜ਼ ਨੂੰ ਚਖਾਉਣੀ। ਚਸ਼ੀਦੇ ਚਸ਼ੀਦੇ ਯਕੇ ਤੀਰ ਮਨ ਬੇਦਰੰਗ। ਕਹਿੰਦੇ ਅਸੀਂ ਇੱਕ ਤੀਰ ਉਹਨੂੰ ਫਿਰ ਉਹਨੂੰ ਵੀ ਇੱਕ ਆਂਦੇ ਤੀਰ ਫਿਰ ਅਸੀਂ ਛਕਾਇਆ। ਉਹ ਗੁਰੂ ਸਾਹਿਬ ਨੇ ਜਦੋਂ ਕਹਿੰਦੇ ਜਦੋਂ ਨਾਹਰ ਖਾਨ ਆਇਆ ਨਾ ਮਹਾਰਾਜ ਜੀ ਕਹਿੰਦੇ, ਤੇ ਭਾਈ ਸੰਤੋਖ ਸਿੰਘ ਹੁਣਾਂ ਨੇ ਵੀ ਬੜਾ ਸੋਹਣਾ ਪ੍ਰਸੰਗ ਲਿਖਿਆ ਹੈ। ਨਾਹਰ ਖਾਨ ਬੜੇ ਗੁੱਸੇ ਦੇ ਵਿੱਚ ਜਦੋਂ ਆਇਆ ਤੇ ਚਾਂਪ ਤੇ ਮਹਾਰਾਜ ਨੇ ਜਦੋਂ ਤੀਰ ਚਾੜ੍ਹ ਲਿਆ ਨਾ, ਮਹਾਰਾਜ ਨੇ ਇਦਾਂ ਖੜੱਪੇ ਸੱਪਾਂ ਵਾਂਗੂ ਤੀਰ ਆਪਣੇ ਸੱਜੇ ਪਾਸੇ ਨਾ ਏਦਾਂ ਖਿਲਾਰੇ ਸੀਗੇ, ਢੇਰ ਲਾਇਆ ਸੀ ਮਹਾਰਾਜ ਨੇ। ਉਹ ਦੂਜੀ ਛੱਤ ਦੇ ਉੱਪਰ ਬੈਠੇ ਸੀਗੇ ਛੋਟੀ ਜਿਹੀ ਬਾਰੀ ਦੇ ਵਿੱਚ। ਇੰਨਾ ਕੁ ਮਹਾਰਾਜ ਮਹਾਰਾਜ ਦਾ ਸਰੀਰ ਦਿਖਦਾ ਸੀ। ਭਾਈ ਸੰਤੋਖ ਸਿੰਘ ਲਿਖਦੇ ਆ ਬਾਰੀ ਥਾਣੀ ਇੰਨਾ ਕੁ ਸਰੀਰ ਦਿਖਦਾ ਸੀਗਾ ਤੇ ਕਲਗੀ ਦਿਸਦੀ ਸੀਗੀ ਮਹਾਰਾਜ ਦੀ ਤੇ ਮਹਾਰਾਜ ਦਾ ਸਰੂਪ ਦਿਸਦਾ ਸੀਗਾ। ਬਹੁਤ ਸੋਹਣਾ ਪ੍ਰਸੰਗ ਲਿਖਿਆ ਭਾਈ ਸੰਤੋਖ ਸਿੰਘ ਹੁਣਾਂ ਨੇ। ਭਾਈ ਸੰਤੋਖ ਸਿੰਘ ਹੁਣਾਂ ਨੇ ਜਿਹੜਾ ਚਮਕੌਰ ਦਾ ਜੰਗ ਲਿਖਤਾ, ਅੱਜ ਤੱਕ ਕੋਈ ਕਵੀ ਲਿਖ ਹੀ ਨਹੀਂ ਸਕਿਆ। ਤੁਸੀਂ ਨਿੰਦਣ ਨੂੰ ਜੋ ਮਰਜ਼ੀ ਨਿੰਦੀ ਜਾਓ, ਪਰ ਜਦੋਂ ਵੀਰ ਆਸਣ ਲਾ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੌ ਟੰਕਾ ਤੀਰ ਲੈ ਕੇ ਚਾਂਪ ਦੇ ਉੱਪਰ ਤੀਰ ਚਾੜ੍ਹ ਕੇ ਜਦੋਂ ਗੈਰਤ ਖਾਂ ਤੇ ਨਾਹਰ ਖਾਨ ਨੂੰ ਆਉਂਦੇ ਦੇਖਦੇ ਆ ਨਾ ਮਹਾਰਾਜ। ਤੇ ਇੱਕ ਥਾਂ ਤੇ ਨਾ ਦਸਮ ਗ੍ਰੰਥ ਦੇ ਵਿੱਚ ਵੀ ਮਹਾਰਾਜ ਨੇ ਬੜਾ ਸੋਹਣਾ ਪ੍ਰਸੰਗ ਲਿਖਿਆ ਹੈ। ਜਦੋਂ ਕਿਤੇ ਜੰਗਾਂ ਯੁੱਧਾਂ ਹੁੰਦੀਆਂ ਹੈਗੀਆਂ ਤੇ ਉੱਥੇ ਮਹਾਰਾਜ ਦਸਮ ਗ੍ਰੰਥ ਦੇ ਪ੍ਰਸੰਗ ਬਹੁਤ ਬਾਕਮਾਲ ਛੰਦ ਲਿਖਦੇ ਆ। ਕਦੀ ਪੜ੍ਹਿਓ। ਕਾਗੜਦੰ ਕਾਤੀ ਕਟਾਰੀ ਕੜਾਕੰ ਤਾਗੜਦੰ ਤੀਰੰ ਤੁਕੰ ਧੜਾਕੰ ਝਗੜਦੰ ਨਾਗੜਦੰ ਬਾਗੜਦੰ ਬਾਜੇ ਗਾਗੜਦੰ ਗਾਜੀ ਮਹਾਗਜ ਗਾਜੇ ਸਾਗੜਦੰ ਸੂਰੰ ਕਾਗੜਦੰ ਕੋਪੰ ਪਾਗੜਦੰ ਪਰਮੰ ਰਣੰ ਪਾਵਰੋਪੰ ਸਾਗੜਦੰ ਸ਼ਸਤਰੰ ਝਗੜਦੰ ਝਾਰੇ ਬਾਗੜਦੰ ਬੀਰੰ ਡਗੜਦੰ ਡਕਾਰੇ ਝਗੜਦੰ ਝੋਪੇ ਬਗੜਦੰ ਬੀਰੰ ਮਾਗੜਦੰ ਮਾਰੇ ਧੜੰ ਪਿਸ਼ਤੀਰੰ। ਬਹੁਤ ਸੋਹਣੇ ਪ੍ਰਸੰਗ ਲਿਖੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਛੰਦਾਬੰਦੀ ਕੀਤੀ ਕਿਤੇ ਦਸਮ ਗ੍ਰੰਥ? ਉਹ ਤਾਂ ਛੰਦਾਬੰਦੀ ਕੋਈ ਦੁਨੀਆ ਦਾ ਕਵੀ, ਮਹਾਨ ਤੋਂ ਮਹਾਨ ਕਵੀ ਨਹੀਂ ਪੜ੍ਹ ਕੇ ਉਹਦੇ ਅਰਥ ਕਰ ਸਕਦਾ, ਲਿਖਣੀ ਤਾਂ ਕੀ ਹੈ ਕਿਸੇ ਨੇ। ਤੁਸੀਂ ਦੇਖੋ ਤਾਂ ਸਹੀ ਛੰਦਾਬੰਦੀ ਕਮਾਲ ਦੀ। ਉਸ ਟਾਈਮ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਾਂਪ ਤੇ ਚਾੜ੍ਹ ਕੇ ਨੌ ਟੰਕਾ ਧਨੁੱਖ ਲੈ ਕੇ ਮਹਾਰਾਜ ਨੇ ਕਮਾਨ ਖਿੱਚ ਕੇ ਚਾਂਪ ਤੇ ਜਦੋਂ ਛੱਡਿਆ ਨਾ ਤੀਰ, ਤੇ ਨਾਹਰ ਖਾਨ ਦੀ ਹਿੱਕ ਦੇ ਵਿੱਚ ਦੀ ਸੁੱਕਾ ਹੀ ਲੰਘ ਗਿਆ, ਥਾਂ ਹੀ ਮਰ ਗਿਆ। ਉਹ ਇੱਕ ਇੱਕ ਗੈਰਤ ਖਾਨ ਜਿਹਨੇ ਪੌੜੀ ਲਾਈ ਸੀਗੀ, ਉਹਦੇ ਬਾਰੇ ਵੀ ਮਹਾਰਾਜ ਨੇ ਲਿਖਿਆ ਆ। ਅਸੀਂ ਪੜ੍ਹੀਏ ਤਾਂ ਸਹੀ, ਅਸੀਂ ਜਿਹੜੀਆਂ ਜਿਹੜੀਆਂ ਕਹਾਣੀਆਂ ਪੜ੍ਹਨ ਵਾਲੀਆਂ, ਜਿਹੜੀਆਂ ਮਰਦਾਂ ਸੂਰਮਿਆਂ ਯੋਧਿਆਂ ਦੀਆਂ ਗਥਾਵਾਂ ਆ, ਉਹਨਾਂ ਨੂੰ ਪੜ੍ਹੀਏ ਤਾਂ ਸਹੀ। ਬਾਬੇ ਮਹਿਤਾਬ ਸਿੰਘ, ਬਾਬਾ ਸੁੱਖਾ ਸਿੰਘ, ਬਾਬੇ ਚੜ੍ਹਤ ਸਿੰਘ ਹੋਣਾਂ ਦੀਆਂ ਗਥਾਵਾਂ ਕਹਾਣੀਆਂ ਕਿੱਥੋਂ ਪੜ੍ਹੋਗੇ? ਅੱਜ ਆਪਣੇ ਆਪਣੇ ਹੀ ਅੱਜ ਆਪਣੇ ਹੀ ਗ੍ਰੰਥਾਂ ਨੂੰ ਨਿੰਦਣ ਲੱਗ ਪਏ ਤਾਂ।